ਸ਼੍ਰੀ ਅਕਾਲ, ਆਦਾਬ, ਨਮਸਤੇ। ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਵੀਰਾਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਦਾ ਇੱਕ ਵਾਰ ਫਿਰ ਦਿਲ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ currencypedia ਪੰਜਾਬ ਵਿੱਚ। ਅਸੀਂ ਫਿਰ ਤੋਂ ਹਾਜ਼ਰ ਹਾਂ ਜੀ ਤੁਹਾਡੇ ਨਾਲ ਇੱਕ ਹੋਰ ਜਾਣਕਾਰੀ ਨਾਲ ਭਰੀ ਵੀਡੀਓ ਲੈ ਕੇ। ਇਸ ਤੋਂ ਪਹਿਲਾਂ ਤੁਸੀਂ ਜੋ ਵੀਡੀਓ ਦੇਖਿਆ, ਉਸ ਵਿੱਚ 50 ਪੈਸੇ 1957 ਤੋਂ 1963 ਤੱਕ ਜੋ ਬਣੇ ਸੀ, ਉਹਨਾਂ ਦੀ ਵੀਡੀਓ ਦੀ ਜਾਣਕਾਰੀ ਅਸੀਂ ਤੁਹਾਨੂੰ ਦਿੱਤੀ ਸੀ। ਤੇ ਇਸ ਵੀਡੀਓ ਵਿੱਚ ਅਸੀਂ 1964 ਤੋਂ ਲੈ ਕੇ 1971 ਤੱਕ ਤੇ 1972 ਤੋਂ ਲੈ ਕੇ 1983 ਤੱਕ ਜੋ ਵੀ 50 ਪੈਸੇ ਦੇ ਸਿੱਕੇ ਬਣਾਏ ਗਏ ਆ, ਉਹਨਾਂ ਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਇਹ ਜੋ ਪਹਿਲਾ ਸਿੱਕਾ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸਿੱਕਾ ਸੰਨ 1964 ਦੇ ਵਿੱਚ ਦੇਸ਼ ਦੀਆਂ ਦੋ ਟਕਸਾਲਾਂ ਬੰਬੇ ਤੇ ਕਲਕੱਤਾ ਦੁਆਰਾ ਬਣਾਇਆ ਗਿਆ ਸਿੱਕਾ ਹੈ। ਇਸ ਸਿੱਕੇ ਦਾ ਵਜ਼ਨ 5 ਗ੍ਰਾਮ ਤੇ ਸਾਈਜ਼ 24 mm ਤੇ ਇਹ ਨਿਕਲ ਦੀ ਧਾਤੂ ਵਿੱਚ ਬਣਾਇਆ ਗਿਆ ਸੀ। ਇਸ ਸਿੱਕੇ ਦੇ ਉੱਪਰ ਹਲਕਾ ਜਿਹਾ ਜੋ ਡਿਜ਼ਾਈਨ ਦੇ ਵਿੱਚ ਅੰਤਰ ਆ ਰਿਹਾ, ਇਸ ਸਿੱਕੇ ਦੇ ਉੱਪਰ ਰੁਪਏ ਕਾ ਆਧਾ ਭਾਗ ਔਰ 50 ਪੈਸੇ ਲਿਖਿਆ ਗਿਆ ਸੀ। ਬਾਕੀ ਪਹਿਲਾਂ ਵਾਲੇ ਸਿੱਕੇ ਦੀ ਤਰ੍ਹਾਂ ਸੇਮ ਸੀ। ਇਹ ਸਿੱਕਾ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ 1964 ਦਾ, 1964 ਦਾ ਬੰਬੇ ਤੇ ਕਲਕੱਤਾ ਦੋਨੋਂ ਟਕਸਾਲ ਦੇ ਜੋ ਸਿੱਕੇ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਹੋ ਚੁੱਕੇ ਆ। ਜੇ ਇਹਨਾਂ ਦੀ ਕੀਮਤ ਦੀ ਗੱਲ ਕਰੀ ਜਾਵੇ ਤਾਂ ਇਹਨਾਂ ਦੀ ਕੀਮਤ 100 ਰੁਪਏ ਤੋਂ ਲੈ ਕੇ 200 ਰੁਪਏ ਤੱਕ ਅੱਜ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਸੰਨ 1964 ਤੋਂ ਬਾਅਦ 65 ਤੇ 66 ਦੇ ਵਿੱਚ ਕੋਈ ਵੀ 50 ਪੈਸੇ ਦਾ ਸਿੱਕਾ ਦੇਸ਼ ਦੀ ਕਿਸੇ ਵੀ ਟਕਸਾਲ ਦੁਆਰਾ ਨਹੀਂ ਬਣਾਇਆ ਗਿਆ ਸੀ। 1964 ਤੋਂ ਬਾਅਦ ਸਿੱਧੇ 1967 ਦੇ ਵਿੱਚ 50 ਪੈਸੇ ਦਾ ਸਿੱਕਾ ਬਣਾਇਆ ਗਿਆ ਸੀ, ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਇਸ ਸਿੱਕੇ ਦਾ ਵਜ਼ਨ ਪਹਿਲਾਂ ਵਾਲੇ ਸਿੱਕੇ ਦੀ ਤਰ੍ਹਾਂ 5 ਗ੍ਰਾਮ, ਸਾਈਜ਼ 24 mm ਤੇ ਧਾਤ ਇਹਦੀ ਨਿਕਲ ਸੀ। ਤੇ ਇਹ ਸਿੱਕਾ ਦੇਸ਼ ਦੀਆਂ ਦੋਨੋਂ ਟਕਸਾਲਾਂ ਬੰਬੇ ਤੇ ਕਲਕੱਤਾ ਦੁਆਰਾ ਬਣਾਇਆ ਗਿਆ ਸੀ। ਇਹ ਸਿੱਕਾ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਹੋ ਚੁੱਕਿਆ। ਇਸ ਸਿੱਕੇ ਦੀ ਜੇ ਕੀਮਤ ਦੀ ਗੱਲ ਕਰੀਏ ਤਾਂ ਅੱਜ ਇਸ ਦੀ ਕੀਮਤ ਵੀ 100 ਰੁਪਏ ਤੋਂ ਲੈ ਕੇ 200 ਰੁਪਏ ਤੱਕ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਇਸ ਵੀਡੀਓ ਦਾ ਅਗਲਾ ਸਿੱਕਾ ਸੰਨ 1968 ਦੇ ਵਿੱਚ ਦੇਸ਼ ਦੀਆਂ ਦੋ ਟਕਸਾਲਾਂ ਬੰਬੇ ਤੇ ਕਲਕੱਤਾ ਦੁਆਰਾ ਬਣਾਇਆ ਗਿਆ ਸਿੱਕਾ ਹੈ। ਇਸ ਸਿੱਕੇ ਦਾ ਵਜ਼ਨ ਪਹਿਲਾਂ ਵਾਲੇ ਸਿੱਕੇ ਦੀ ਤਰ੍ਹਾਂ 5 ਗ੍ਰਾਮ, ਸਾਈਜ਼ 24 mm ਤੇ ਧਾਤੂ ਇਸ ਦੀ ਨਿਕਲ ਹੈ।
ਇਹ ਸਿੱਕਾ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਹੋ ਚੁੱਕੇ ਆ ਦੋਨੋਂ ਸਿੱਕੇ, ਕਲਕੱਤਾ ਤੇ ਬੰਬੇ। ਤੇ ਇਹਨਾਂ ਦੀ ਜਿਹੜੀ ਕੀਮਤ ਹੈ, ਉਹ ਅੱਜ 100 ਰੁਪਏ ਤੋਂ ਲੈ ਕੇ 200 ਰੁਪਏ ਤੱਕ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਇਹ ਸਿੱਕਾ ਵੀ ਜਿੰਨੀ ਜਲਦੀ ਹੋ ਸਕੇ ਤੁਸੀਂ ਆਪਣੇ ਕਲੈਕਸ਼ਨ ਦੇ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਸਿੱਕਿਆਂ ਦੇ ਜੋ ਰੇਟ ਹੈ, ਉਹ ਕਾਫੀ ਜ਼ਿਆਦਾ ਵਧਣ ਦੀ ਸੰਭਾਵਨਾ ਹੈ। ਅੱਜ ਵੀ ਤੁਹਾਨੂੰ ਇਹ ਸਿੱਕੇ ਆਪਣੇ ਪੁਰਾਣੇ ਸਿੱਕਿਆਂ ਦੇ ਵਿੱਚੋਂ ਮਿਲ ਸਕਦੇ ਆ। ਸੰਨ 1968 ਤੋਂ ਬਾਅਦ 1969 ਦੇ ਵਿੱਚ 50 ਪੈਸੇ ਦਾ ਇਹ ਸਿੱਕਾ ਫਿਰ ਜਾਰੀ ਕੀਤਾ ਗਿਆ। ਇਸ ਸਿੱਕੇ ਦਾ ਵਜ਼ਨ ਤੇ ਆਕਾਰ ਪਹਿਲਾਂ ਵਾਲੇ ਸਿੱਕੇ ਦੀ ਤਰ੍ਹਾਂ ਸੇਮ ਸੀ ਤੇ ਇਹ ਸਿੱਕਾ ਵੀ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਹੋ ਚੁੱਕਿਆ। ਇਸ ਦੀ ਕੀਮਤ ਵੀ ਅੱਜ 100 ਰੁਪਏ ਤੋਂ ਲੈ ਕੇ 200 ਰੁਪਏ ਤੱਕ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਿੱਕਿਆਂ ਦੀਆਂ ਜੋ ਕੀਮਤਾਂ ਕਾਫੀ ਵਧਣ ਦੀ ਸੰਭਾਵਨਾ ਹੈ। ਅੱਜ ਵੀ ਇਹ ਸਿੱਕੇ ਤੁਹਾਨੂੰ ਆਪਣੇ ਘਰਾਂ ਦੇ ਵਿੱਚੋਂ ਆਮ ਹੀ ਦੇਖਣ ਨੂੰ ਮਿਲ ਸਕਦੇ ਆ ਤੇ ਜਿੰਨੀ ਜਲਦੀ ਹੋ ਸਕੇ ਇਹ ਸਿੱਕਾ ਵੀ ਤੁਸੀਂ ਆਪਣੀ ਕਲੈਕਸ਼ਨ ਦੇ ਵਿੱਚ ਸ਼ਾਮਲ ਕਰੋ। ਸੰਨ 1969 ਤੋਂ ਬਾਅਦ ਸੰਨ 1970 ਦੇ ਵਿੱਚ ਇਹ ਸਿੱਕਾ ਦੇਸ਼ ਦੀਆਂ ਦੋ ਟਕਸਾਲਾਂ ਦੁਆਰਾ, ਬੰਬੇ ਤੇ ਕਲਕੱਤਾ ਦੁਆਰਾ ਬਣਾਇਆ ਗਿਆ ਸੀ। ਇਹ ਸਿੱਕਾ ਪਹਿਲਾਂ ਵਾਲੇ ਸਿੱਕੇ ਦੀ ਤਰ੍ਹਾਂ ਵਜ਼ਨ 5 ਗ੍ਰਾਮ ਤੇ ਸਾਈਜ਼ 24 mm ਤੇ ਨਿਕਲ ਦੀ ਧਾਤੂ 'ਚ ਸਿੱਕਾ ਬਣਾਇਆ ਗਿਆ ਸੀ। ਇਹ ਸਿੱਕਾ ਵੀ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਸ਼ਾਮਲ ਹੋ ਚੁੱਕਿਆ। ਇਸ ਸਿੱਕੇ ਦੀ ਕੀਮਤ ਵੀ 100 ਰੁਪਏ ਤੋਂ ਲੈ ਕੇ 200 ਰੁਪਏ ਤੱਕ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਇਹ ਸਿੱਕਾ ਵੀ ਤੁਸੀਂ ਆਪਣੀ ਕਲੈਕਸ਼ਨ ਦੇ ਵਿੱਚ ਸ਼ਾਮਲ ਕਰਕੇ ਰੱਖ ਸਕਦੇ ਹੋ। ਆਉਣ ਵਾਲੇ ਸਮੇਂ 'ਚ ਇਸ ਸਿੱਕੇ ਦੀਆਂ ਕੀਮਤਾਂ ਵੀ ਕਾਫੀ ਜ਼ਿਆਦਾ ਵਧਣ ਦੀ ਸੰਭਾਵਨਾ ਹੈ। ਸੰਨ 1970 ਤੋਂ ਬਾਅਦ 50 ਪੈਸੇ ਦਾ ਇਹ ਸਿੱਕਾ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਸੰਨ 1971 ਦੇ ਵਿੱਚ ਦੇਸ਼ ਦੀ ਇੱਕੋ ਇੱਕ ਟਕਸਾਲ ਕਲਕੱਤਾ ਟਕਸਾਲ ਦੁਆਰਾ ਬਣਾਇਆ ਗਿਆ ਸੀ। ਇਹ ਸਿੱਕਾ ਪਹਿਲਾਂ ਵਾਲੇ ਸਿੱਕੇ ਦੀ ਤਰ੍ਹਾਂ ਵਜ਼ਨ 5 ਗ੍ਰਾਮ, ਸਾਈਜ਼ 24 mm ਤੇ ਨਿਕਲ ਦੀ ਧਾਤੂ 'ਚ ਬਣਾਇਆ ਗਿਆ ਸੀ। ਇਸ ਸਿੱਕੇ ਦੀ ਕੀਮਤ ਦੀ ਗੱਲ ਕਰੀਏ ਤਾਂ ਇਹ ਸਿੱਕਾ ਅੱਜ 100 ਰੁਪਏ ਤੋਂ ਲੈ ਕੇ 200 ਰੁਪਏ ਤੱਕ ਕੀਮਤ ਰੱਖਦਾ ਹੈ ਤੇ ਇਹ ਸਿੱਕਾ ਵੀ ਸਕੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਸ਼ਾਮਲ ਹੋ ਚੁੱਕਿਆ ਹੈ। 1971 ਕਲਕੱਤਾ ਮਿੰਟ ਇੱਕੋ ਇੱਕ ਮਿੰਟ ਦੁਆਰਾ ਬਣਾਇਆ ਗਿਆ ਸਿੱਕਾ ਸੀ। ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀਆਂ ਕੀਮਤਾਂ ਕਾਫੀ ਜ਼ਿਆਦਾ ਵੱਧ ਸਕਦੀਆਂ। ਸੋ ਇਹ ਸਿੱਕਾ ਵੀ ਤੁਹਾਨੂੰ ਆਪਣੀ ਕਲੈਕਸ਼ਨ ਦੇ ਵਿੱਚ ਜ਼ਰੂਰ ਸ਼ਾਮਲ ਕਰਨਾ ਚਾਹੀਦਾ। ਸੰਨ 1971 ਤੋਂ ਬਾਅਦ ਸੰਨ 1972 ਦੇ ਵਿੱਚ 50 ਪੈਸੇ ਦੇ ਸਿੱਕਿਆਂ ਦੇ ਵਿੱਚ ਥੋੜ੍ਹਾ ਡਿਜ਼ਾਈਨ ਦੇ ਵਿੱਚ ਜੋ ਸੀ ਬਦਲਾਅ ਕੀਤਾ ਗਿਆ ਸੀ। ਜੋ ਸਿੱਕਾ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸਿੱਕਾ ਸੰਨ 1972 ਦੇ ਵਿੱਚ ਦੇਸ਼ ਦੀਆਂ ਦੋ ਮਿੰਟਾਂ ਬੰਬੇ ਤੇ ਕਲਕੱਤਾ ਦੁਆਰਾ ਬਣਾਇਆ ਗਿਆ ਸੀ। ਇਸ ਸਿੱਕੇ ਦਾ ਜੋ ਡਿਜ਼ਾਈਨ ਸੀ, ਉਸ ਵਿੱਚ ਤੁਸੀਂ ਦੇਖ ਰਹੇ ਹੋ ਕਿ 50 ਪੈਸੇ ਅੰਗਰੇਜ਼ੀ ਤੇ 50 ਪੈਸੇ ਹਿੰਦੀ ਦੇ ਵਿੱਚ ਪੈਸੇ ਲਿਖਿਆ ਗਿਆ ਤੇ ਜੋ ਇਹਦਾ ਡਿਜ਼ਾਈਨ ਉਹ ਵੀ ਥੋੜ੍ਹਾ ਚੇਂਜ ਕੀਤਾ ਗਿਆ ਪਹਿਲਾਂ ਨਾਲੋਂ। ਤੇ ਬਾਕੀ ਇਸ ਸਿੱਕੇ ਦਾ ਜੋ ਵਜ਼ਨ ਸੀ, ਉਹ ਪਹਿਲਾਂ ਵਾਲੇ ਸਿੱਕੇ ਦੀ ਤਰ੍ਹਾਂ 5 ਗ੍ਰਾਮ ਸੀ ਤੇ ਜਿਹੜਾ ਸਾਈਜ਼ ਸੀ 24 mm ਤੇ ਇਸ ਸਿੱਕੇ ਦਾ ਜੋ ਮੈਟਲ ਸੀ, ਉਹ ਵੀ ਬਦਲ ਕੇ ਕਾਪਰ ਨਿਕਲ ਕਰ ਦਿੱਤਾ ਗਿਆ ਸੀ। 1971 ਤੱਕ ਜੋ ਸਿੱਕਾ ਬਣਿਆ ਸੀ, ਉਹਦਾ ਜੋ ਮੈਟਲ ਸੀ, ਉਹ ਖਾਲੀ ਨਿਕਲ ਸੀ ਤੇ 1972 ਦੇ ਵਿੱਚ ਜੋ ਸਿੱਕਾ ਬਣਾਇਆ ਗਿਆ ਸੀ, ਇਹ ਦਾ ਸਿੱਕੇ ਦਾ ਜੋ ਮੈਟਲ ਸੀ, ਉਹ ਕਾਪਰ ਨਿਕਲ ਦੇ ਵਿੱਚ ਸਿੱਕਾ ਬਣਾਇਆ ਗਿਆ ਸੀ। ਇਹ ਸਿੱਕਾ ਵੀ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ, ਬੰਬੇ ਤੇ ਕਲਕੱਤਾ ਦੋਨੋਂ ਟਕਸਾਲ ਦਾ। ਤੇ ਇਸ ਦੀ ਜਿਹੜੀ ਕੀਮਤ ਆ, ਉਹ 200 ਰੁਪਏ ਤੋਂ ਲੈ ਕੇ 400 ਰੁਪਏ ਤੱਕ ਅੱਜ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਸੰਨ 1972 ਤੋਂ ਬਾਅਦ ਇਹ ਜੋ ਸਿੱਕੇ ਬਣਾਏ ਗਏ ਸੀ, 1973, 1974 ਦੇ 50 ਪੈਸੇ ਸਿੱਕੇ ਦੇਸ਼ ਦੀਆਂ ਦੋ ਹੀ ਟਕਸਾਲਾਂ ਦੁਆਰਾ, ਬੰਬੇ ਤੇ ਕਲਕੱਤਾ ਟਕਸਾਲ ਦੁਆਰਾ ਬਣਾਏ ਗਏ ਸੀ। ਇਹਨਾਂ ਦਾ ਸਿੱਕਿਆਂ ਦਾ ਵਜ਼ਨ 5 ਗ੍ਰਾਮ ਤੇ ਸਾਈਜ਼ 24 mm ਤੇ ਧਾਤੂ ਇਹਨਾਂ ਦੀ ਕਾਪਰ ਨਿਕਲ ਸੀ। ਸੰਨ 1975 ਦੇ ਵਿੱਚ ਇਹਨਾਂ ਸਿੱਕਿਆਂ ਦੀ ਜੋ ਢਲਾਈ ਸੀ, ਉਹ ਦੇਸ਼ ਦੀ ਤੀਜੀ ਮਿੰਟ ਹੈਦਰਾਬਾਦ ਮਿੰਟ ਦੁਆਰਾ ਵੀ ਕੀਤੀ ਗਈ ਸੀ। ਇਸ ਤਰ੍ਹਾਂ 1975, 76 ਤੇ 77 ਦੇ ਵਿੱਚ ਇਹਨਾਂ ਸਿੱਕਿਆਂ ਦੀ ਜੋ ਢਲਾਈ ਸੀ, ਉਹ ਬੰਬੇ, ਕਲਕੱਤਾ ਤੇ ਹੈਦਰਾਬਾਦ ਦੇਸ਼ ਦੀਆਂ ਤਿੰਨੋਂ ਟਕਸਾਲਾਂ ਦੁਆਰਾ ਕੀਤੀ ਗਈ ਸੀ। 1973, 74, 75, 76 ਤੇ 77 ਦੇ ਜੋ ਵੀ 50 ਪੈਸੇ ਦੇ ਇਸ ਤਰ੍ਹਾਂ ਦੇ ਸਿੱਕੇ ਹੈ, ਉਹ ਸਾਰੇ ਦੇ ਸਾਰੇ ਸਿੱਕੇ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ ਦੇ ਵਿੱਚ ਚੱਲ ਰਹੇ ਆ ਤੇ ਇਹਨਾਂ ਦੀਆਂ ਜੋ ਕੀਮਤਾਂ ਹੈ, ਉਹ 200 ਰੁਪਏ ਤੋਂ ਲੈ ਕੇ 400 ਰੁਪਏ ਤੱਕ ਚੱਲ ਰਹੀਆਂ। ਇਸ ਵੀਡੀਓ ਦਾ ਆਖਰੀ ਤੇ ਸਭ ਤੋਂ ਮਹਿੰਗਾ ਸਿੱਕਾ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸਿੱਕਾ ਸੰਨ 1978 ਦੇ ਵਿੱਚ ਦੇਸ਼ ਦੀ ਇੱਕੋ ਇੱਕ ਟਕਸਾਲ ਬੰਬੇ ਟਕਸਾਲ ਦੁਆਰਾ ਬਣਾਇਆ ਗਿਆ ਸੀ। ਇਸ ਸਿੱਕੇ ਦਾ ਵਜ਼ਨ ਪਹਿਲਾਂ ਵਾਲੇ ਸਿੱਕਿਆਂ ਦੀ ਤਰ੍ਹਾਂ 5 ਗ੍ਰਾਮ, ਸਾਈਜ਼ 24 mm ਤੇ ਧਾਤੂ ਇਹਦੀ ਕਾਪਰ ਨਿਕਲ ਸੀ। ਇਹ ਸਿੱਕਾ ਬਹੁਤ ਹੀ ਰੇਅਰ ਸਿੱਕਿਆਂ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ, ਜਿਹਨੂੰ ਅਸੀਂ ਐਕਸਟ੍ਰੀਮਲੀ ਰੇਅਰ ਸਿੱਕਾ ਕਹਿ ਸਕਦੇ ਹਾਂ। ਇਸ ਇੱਕ ਸਿੱਕੇ ਦੀ ਕੀਮਤ ਅੱਜ ਬਾਜ਼ਾਰ ਦੇ ਵਿੱਚ 10 ਤੋਂ 15,000 ਰੁਪਏ ਤੱਕ ਚੱਲ ਰਹੀ ਹੈ। ਜੇ ਤੁਹਾਡੇ ਕਲੈਕਸ਼ਨ ਦੇ ਵਿੱਚ ਇਹ ਸਿੱਕਾ ਹੈ, ਤਾਂ ਅੱਜ ਤੁਹਾਨੂੰ ਇਸ ਸਿੱਕੇ ਦਾ 10 ਤੋਂ 15,000 ਰੁਪਏ ਅੱਜ ਮਿਲ ਸਕਦੇ ਆ।
ਇਹ ਸਿੱਕਾ ਦੇਸ਼ ਦੀ ਇੱਕੋ ਇੱਕ ਟਕਸਾਲ ਬੰਬੇ ਟਕਸਾਲ ਦੁਆਰਾ ਬਣਾਇਆ ਗਿਆ ਸੀ ਤੇ ਅੱਜ ਇਹ ਸਿੱਕਾ ਰੇਅਰ ਸਿੱਕਿਆਂ ਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਤੁਸੀਂ ਵੀ ਆਪਣੇ ਘਰ ਵਿੱਚ ਪਏ 50 ਪੈਸਿਆਂ ਦੇ ਵਿੱਚੋਂ ਇਸ ਤਰ੍ਹਾਂ ਦਾ ਸੰਨ 1978 ਬੰਬੇ ਮਿੰਟ ਦਾ ਸਿੱਕਾ ਤਲਾਸ਼ ਕਰ ਸਕਦੇ ਹੋ। ਤੇ ਇਹ ਸੀ ਜੀ ਅੱਜ ਤਿੰਨ ਅਲੱਗ-ਅਲੱਗ ਡਿਜ਼ਾਈਨ ਵਾਲੇ 50 ਪੈਸਿਆਂ ਦੇ ਸਿੱਕਿਆਂ ਦੇ ਉੱਤੇ ਜਾਣਕਾਰੀ ਦੀ ਵੀਡੀਓ ਤੇ ਉਹਨਾਂ ਦੇ ਐਸਟੀਮੇਟ ਪ੍ਰਾਈਸ ਜੋ ਅੱਜ ਮਾਰਕੀਟ ਦੇ ਵਿੱਚ ਚੱਲ ਰਹੇ ਆ। ਇਸ ਤੋਂ ਇਲਾਵਾ ਤੁਸੀਂ ਕਿਸੇ ਹੋਰ ਸਿੱਕਿਆਂ ਦੀ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਪ੍ਰਾਪਤ ਕਰ ਸਕਦੇ ਹੋ। ਤੁਸੀਂ ਕਮੈਂਟ ਦੇ ਵਿੱਚ #ਪੰਜਾਬ ਲਿਖ ਕੇ ਆਪਣਾ ਨਾਂ ਤੇ ਆਪਣੇ ਸ਼ਹਿਰ ਦਾ ਨਾਮ ਲਿਖਣਾ ਹੈ, ਕਿੰਨੇ ਰੁਪਏ ਦਾ ਸਿੱਕਾ ਉਹ ਲਿਖਣਾ ਹੈ, ਕਿਹੜੀ ਮਿੰਟ ਦੁਆਰਾ ਬਣਾਇਆ ਗਿਆ ਉਹ ਲਿਖਣਾ ਹੈ ਤੇ ਕਿਹੜੇ ਸੰਨ ਦੇ ਵਿੱਚ ਬਣਾਇਆ ਗਿਆ ਉਹ ਲਿਖਣਾ ਹੈ। ਆਉਣ ਵਾਲੇ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦੇਵਾਂਗੇ। ਵੀਡੀਓ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।